ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਖਤ ਇਸ਼ਨਾਨ ਹੈ ਜੀ। ਦੂਰੋਂ ਨੇੜੇ ਸੰਗਤਾਂ ਚੱਲ ਕੇ ਆਉਂਦੀਆਂ ਹਨ ਤੇ ਤਖਤ ਇਸ਼ਨਾਨ ਦੀ ਸੇਵਾ 'ਚ ਹਿੱਸਾ ਲੈਂਦੀਆਂ ਹਨ ਜੀ। ਗੁਰਦੁਆਰਾ ਲੰਗਰ ਸਾਹਿਬ ਵੱਲੋਂ ਅੱਜ ਦੇ ਲੰਗਰ ਦੀ ਵਿਵਸਥਾ ਹੁੰਦੀ ਹੈ ਜੀ ਪੂਰੇ ਸ਼ਹਿਰ ਨੂੰ, ਤੇ ਜਿੰਨੀ ਵੀ ਸੰਗਤ ਤਖਤ ਇਸ਼ਨਾਨ 'ਚ ਹਿੱਸਾ ਲੈਣ ਲਈ ਆਈ ਹੁੰਦੀ ਹੈ, ਉਹ ਆਪਣੇ ਤੀਸਰੇ ਚੱਕਰ ਦੇ ਵਿੱਚ ਲੰਗਰ ਸਾਹਿਬ ਆ ਕੇ ਠਹਿਰਦੀਆਂ ਹਨ ਤੇ ਇੱਥੇ ਲੰਗਰ ਪ੍ਰਸ਼ਾਦ ਛਕ ਕੇ ਫਿਰ ਆਪਣੀ ਸੇਵਾ 'ਚ ਚਲੀ ਜਾਂਦੀ ਹੈ ਜੀ। ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਅਵਿੰਦਰ ਸਿੰਘ ਜੀ ਵੱਲੋਂ ਤਖਤ ਇਸ਼ਨਾਨ ਦੇ ਇਸ ਮੌਕੇ ਤੇ ਲੰਗਰ ਸੇਵਾ ਲਈ ਪੰਜਾਬ ਚੋਂ ਹਲਵਾਈ ਸੱਦੇ ਜਾਂਦੇ ਹਨ ਤੇ ਮਿਠਾਈਆਂ ਬਣਦੀਆਂ ਹਨ, ਲੰਗਰ ਦੀ ਵਿਵਸਥਾ ਹੁੰਦੀ ਹੈ ਜੀ। ਆਪ ਜੀ ਦੇਖ ਰਹੇ ਹੋ ਕਿ ਹਲਵਾਈ ਜਲੇਬੀਆਂ ਦੀ ਸੇਵਾ ਕਰ ਰਹੇ ਹੈ ਜੀ। ਇਹ ਜਲੇਬੀਆਂ ਜਦੋਂ ਸੰਗਤ ਲੰਗਰ ਸਾਹਿਬ ਆਵੇਗੀ ਪ੍ਰਸ਼ਾਦਾ ਛਕਣ ਲਈ, ਉਦੋਂ ਵਰਤਾਈਆਂ ਜਾਣਗੀਆਂ ਜੀ। ਨਾਲ ਪਕੌੜਿਆਂ ਦੀ ਸੇਵਾ, ਪਕੌੜਿਆਂ ਦੀ ਸੇਵਾ ਹੈ ਜੀ। ਬ੍ਰੈਡ ਪਕੌੜੇ ਬਣ ਰਹੇ ਹੈ ਉਹਨਾਂ ਲਈ। ਇਹ ਸਿੰਘ ਜਾਂ ਸੇਵਾਦਾਰ ਹੈ ਲੰਗਰ ਦਾ। ਇਹ ਜਿੰਨੀ ਵੀ ਸੰਗਤ ਲਈ ਪ੍ਰਸ਼ਾਦੇ ਹੈ, ਇਹ ਚਾਵਲ ਦੇ ਪ੍ਰਸ਼ਾਦ, ਚਾਵਲ ਭਰ ਰਿਹਾ ਹੈ ਜੀ। ਇਹ ਸਾਰੇ ਕਾਊਂਟਰ ਉੱਪਰ ਲੱਗਣਗੇ, ਜਦੋਂ ਸੰਗਤ ਆਊਗੀ ਉਦੋਂ ਇਹ ਵਰਤਾਏ ਜਾਣਗੇ ਜੀ। ਮਟਰ ਪਨੀਰ ਬਣਿਆ ਹੈ ਜੀ, ਕੜ੍ਹੀ ਹੈ, ਹੋਰ ਸਬਜ਼ੀਆਂ ਹੋਰ ਹੈ। ਇਹ ਲੰਗਰ ਦੀ ਵਿਵਸਥਾ ਹੈ ਜੀ, ਕੜਾਹ ਪ੍ਰਸ਼ਾਦ ਵੀ ਹੈ ਜੀ। ਆਪ ਜੀ ਨੂੰ ਹਾਲ ਦੇ ਦਰਸ਼ਨ ਕਰਾਉਂਦੇ ਹਾਂ ਜੀ। ਹਾਲ ਸਾਫ ਸੁਥਰਾ ਬਣਾਇਆ ਹੋਇਆ। ਸੰਗਤ ਜੀ, ਸੰਗਤ ਲਈ ਜੀ ਆਇਆਂ ਨੂੰ, ਉਹਨਾਂ ਸਾਰਿਆਂ ਨੂੰ ਜੀ। ਨਾ ਕਾਊਂਟਰ ਭਰ ਲਏ ਹੈ ਜੀ। ਸੇਵਾਦਾਰ ਜਿਨ੍ਹਾਂ ਨੇ ਸੇਵਾ ਲੰਗਰ ਵਰਤਾਉਣਾ ਹੈ, ਉਹ ਆਪਣੀ ਆਪਣੀ ਸੇਵਾ 'ਚ ਆਏ ਹੋਏ ਹੈ ਤੇ ਜਿਨ੍ਹਾਂ ਦਾ ਜਿੱਥੇ ਜਿੱਥੇ ਪਹਿਰਾ ਲੱਗਾ ਹੈ, ਉਹ ਆਪਣੇ ਆਪਣੇ ਪਹਿਰੇ 'ਚ ਹਾਜ਼ਰ ਹੋ ਰਹੇ ਹੈ ਜੀ। ਇਹ ਕਾਊਂਟਰ ਹੈ।
ਲੰਗਰ 'ਚ ਪ੍ਰਸ਼ਾਦਾ ਵਰਤਣਾ ਹੈ। ਸਿੰਘ ਆਪਣੇ ਪਹਿਰੇ 'ਚ ਹਨ ਤੇ ਜੋ ਜੋ ਚੀਜ਼ਾਂ ਵਰਤਣੀਆਂ ਹਨ, ਉਹਨਾਂ ਨੂੰ ਇਹ ਐਡਜਸਟ ਕਰ ਰਹੇ ਹਨ ਤੇ ਹਰ ਬੰਦੇ ਦੀ ਆਪਣੀ ਆਪਣੀ ਜੋ ਸੇਵਾ ਹੈ, ਉੱਥੇ ਉਹ ਖੜੇ ਹਨ ਜੀ। ਬਾਬਾ ਮਨਜੀਤ ਸਿੰਘ ਜੀ ਆਪਣੇ ਆਸਣ ਤੇ ਬੈਠੇ ਹੋਏ ਹੈ, ਵੀ ਇੰਤਜ਼ਾਰ ਕਰ ਰਹੇ ਹਨ ਕਿ ਸੰਗਤ ਕਦੋਂ ਆਉਣੀ ਹੈ ਤੇ ਸੇਵਾਦਾਰ ਜਿਨ੍ਹਾਂ ਨੇ ਲੰਗਰ ਵਰਤਾਉਣਾ ਹੈ, ਜਦੋਂ ਸੰਗਤ ਆਏਗੀ ਤੇ ਆਪਣੇ ਪਹਿਰੇ ਪਰ ਜਾਣਗੇ ਜੀ। ਇਹ ਦੋ ਹਾਲ ਹੈਗੇ, ਦੋਨੋਂ ਹਾਲਾਂ 'ਚ ਸੰਗਤ ਬੈਠੇਗੀ ਤੇ ਬਾਹਰੋਂ ਅਲੱਗ ਅਲੱਗ ਦੋ ਜਥੇਦਾਰਾਂ ਨੂੰ ਇਹ ਸੇਵਾ ਦਿੱਤੀ ਹੋਈ ਹੈ ਜੀ। ਇਹ ਇਸ ਹਾਲ ਦੀ ਸੇਵਾ ਹੈ। ਬਾਬਾ ਜਨਕ ਹੈ ਜੀ, ਜਿਨ੍ਹਾਂ ਕੋਲ ਇਸ ਹਾਲ ਦੀ ਸੇਵਾ ਹੈ ਤੇ ਇਹਨਾਂ ਇਹ ਮਿਠਾਈਆਂ ਹੈ ਜੀ, ਭਾਂਡੇ ਵਗੈਰਾ, ਬਰਤਨ ਸਾਰੇ ਰੱਖੇ ਹੋਏ ਹੈ ਜੀ। ਜਿਸ ਚੀਜ਼ ਦੀ ਚੀਜ਼ ਦੀ ਜ਼ਰੂਰਤ ਹੈ ਇਹਨਾਂ ਨੂੰ, ਉਹ ਉਹਨਾਂ ਨੇ ਸਭ ਉੱਥੇ ਰੱਖ ਲਈਆਂ ਹੈ ਜੀ। ਤੇ ਪ੍ਰਸ਼ਾਦਾ ਵਗੈਰਾ ਜੋ ਵੀ ਹੈ ਜੀ, ਸਭ ਲੈ ਕੇ ਸਭ ਐਨ ਢੱਕ ਕੇ ਰੱਖਿਆ ਹੋਇਆ ਹੈ ਜੀ। ਜਦੋਂ ਸੰਗਤ ਆਏਗੀ ਤੇ ਇਹ ਸਾਰਾ ਵਰਤਾਇਆ ਜਾਏਗਾ ਜੀ। ਹਾਲ ਹੈ, ਹਾਲ ਦੀ ਪੂਰੀ ਤਿਆਰੀ ਕੀਤੀ ਹੋਈ ਹੈ ਜੀ। ਰੋਡ ਪਰ ਆਪ ਜੀ ਨੂੰ ਸਤਿਨਾਮ ਵਾਹਿਗੁਰੂ ਜੀ ਦਾ ਨਾਮ ਦੀ ਜਾਪ ਸੁਣ ਰਿਹਾ ਹੈ ਜੀ। ਤੇ ਇਹ ਸੰਗਤ ਲਈ, ਜਿਹੜੀ ਸੰਗਤ ਤਖਤ ਇਸ਼ਨਾਨ ਲਈ ਸੇਵਾ ਲਈ ਆ ਰਹੀ ਹੈ, ਨਾਲੇ ਉਹਨਾਂ ਦੀ ਕੰਨੀਂ ਆਵਾਜ਼ ਪੈਂਦੀ ਰਹਿੰਦੀ ਹੈ ਵਾਹਿਗੁਰੂ ਜੀ, ਨਾਲੇ ਆਪ ਉਹ ਜਪਦੇ ਹਨ। ਇਹ ਸਭ ਸੇਵਾਦਾਰ ਹੈ ਜਿਨ੍ਹਾਂ ਨੇ ਲੰਗਰ ਵਰਤਾਨ ਦੀ ਸੇਵਾ ਕਰਨੀ ਹੈ। ਆਪ ਜੀ ਨੂੰ ਰੋਡ ਪਰ ਲੈ ਚੱਲਦੇ ਹੈ ਜੀ, ਜਿੱਥੇ ਜਿਹੜੀ ਸੰਗਤ ਹੈ ਜਿਨ੍ਹਾਂ ਨੇ ਤਖਤ ਇਸ਼ਨਾਨ ਦੇ ਲਈ ਗਾਗਰ ਦੇ ਵਿੱਚ ਜਲ ਲੈ ਕੇ, ਗਾਗਰ ਦੇ ਵਿੱਚ ਜਾਂ ਜੋ ਵੀ ਉਹਨਾਂ ਕੋਲ ਆਪਣਾ ਸਾਧਨ ਹੈਗਾ, ਉਹਦੇ ਵਿੱਚ ਜਲ ਲੈ ਕੇ ਤਖਤ ਸਾਹਿਬ ਲੈ ਕੇ ਜਾਣਗੇ। ਤੇ ਜਿਹੜਾ ਤੀਸਰਾ ਚੱਕਰ ਜਦੋਂ ਹਾਂ ਵਾਪਸ ਆਉਣਗੇ ਤੇ ਉਦੋਂ ਗੁਰਦੁਆਰਾ ਸਾਹਿਬ ਜੀ ਦੇ।
ਪਰ ਇਸ ਵਾਰੇ ਕਿਰਪਾ ਹੈ ਜੇ ਆਪ ਸੰਗਤ ਹੈਗੀ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਸ ਆਪ ਜੀ ਨੂੰ ਲੰਗਰ ਹਾਲ ਦਾ ਨਜ਼ਾਰਾ ਵਿਖਾਈਏ ਜੀ। ਸਾਰਾ ਹਾਲ ਖਾਲੀ ਕੀਤਾ ਹੋਇਆ ਹੈ ਜੀ ਤੇ ਜਿਹਨਾਂ ਸਿੰਘਾਂ ਦੀ ਡਿਊਟੀ ਲੱਗੀ ਹੋਈ ਹੈ, ਉਹ ਸਿੰਘ ਆਪਣੇ ਹਾਲ ਦੀ ਵਿਵਸਥਾ ਕਰ ਰਿਹਾ। ਸਾਰਾ ਹਾਲ ਦੀ ਸਫਾਈ ਕੀਤੀ ਗਈ ਹੈ ਜੀ ਤੇ ਹੁਣ ਇੱਥੇ ਟਾਟ ਪੱਟੀ ਵਿਛਾ ਕੇ ਤੇ ਤਿਆਰ ਕੀਤਾ ਜਾਊਗਾ। ਜਦੋਂ ਤੀਸਰੇ ਚੱਕਰ ਲਈ ਸੰਗਤ ਗੋਦਾਵਰੀ ਵੱਲ ਜਲ ਲੈਣ ਜਾਏਗੀ ਤੇ ਉਸ ਸਮੇਂ ਬੇਨਤੀ ਕੀਤੀ ਜਾਂਦੀ ਹੈ ਕਿ ਸੰਗਤ ਲੰਗਰ ਛਕ ਕੇ ਅਗਲੀ ਸੇਵਾ ਕਰਨ ਜੀ। ਤੀਸਰੇ ਚੱਕਰ ਤੋਂ ਬਾਅਦ ਜੀ ਜਿੰਨਾ ਵੀ ਪ੍ਰਸ਼ਾਦਾ ਵਗੈਰਾ ਸਭ ਇੱਥੇ ਤਿਆਰ ਕਰਕੇ ਰੱਖਿਆ ਹੋਇਆ ਜੀ ਤੇ ਉਹਦਾ ਵਰਤਾਣਾ ਸ਼ੁਰੂ ਹੋਊਗਾ ਜੀ। ਇਹ ਗਾਗਰੀਆ ਸਿੰਘ ਹੈ, ਪੰਜ ਪਿਆਰੇ ਸਾਹਿਬਾਨ ਹੈ, ਉਹਨਾਂ ਲਈ ਆਸਣ ਤਿਆਰ ਕੀਤਾ ਹੋਇਆ ਜੀ ਤੇ ਜਦੋਂ ਉਹ ਆਉਣਗੇ ਤੇ ਤੇ ਪ੍ਰਸ਼ਾਦਾ ਉਹਨਾਂ ਦਾ ਇੱਥੇ ਹੋਏਗਾ। ਤੇ ਜਿੰਨੇ ਵੀ ਸਿੰਘ ਹੈ ਜਿਨ੍ਹਾਂ ਦੀ ਜਿਨ੍ਹਾਂ ਦਾ ਪਹਿਰਾ ਹੈ ਇਸ ਲਈ, ਤੇ ਉਹ ਆਪਣੇ ਆਪਣੇ ਕੰਮ ਨੂੰ ਆਪਣੇ ਆਪਣੇ ਕੰਮ ਲਈ ਆਖ ਇੱਕ ਫਾਈਨਲ ਟੱਚ ਦੇ ਰਹੇ ਹੈ ਤਾਂ ਕਿ ਬਾਅਦ 'ਚ ਕੋਈ ਪਰੇਸ਼ਾਨੀ ਨਾ ਹੋਵੇ। ਆਹ ਸੰਗਤ ਪ੍ਰਸ਼ਾਦਾ ਲੈ ਕੇ ਜਾ ਰਹੀ ਹੈ ਜੀ। ਜਿੱਦਾਂ ਆਪ ਜੀ ਨੂੰ ਪਹਿਲਾਂ ਲਿਖਾਇਆ ਸੀਗਾ ਕਿ ਪੂਰੀ ਤਿਆਰੀ ਕੀਤੀ ਹੈ ਦੂਸਰੇ ਕਮਰੇ ਵਿੱਚ। ਬਰਤਨ ਹੈ, ਜਲ, ਗਲਾਸ ਵਗੈਰਾ, ਜੋ ਚੀਜ਼ ਸੰਗਤ ਲਈ ਜਦੋਂ ਛਕਣ ਲਈ ਚਾਹੀਦੀ, ਇਹਨਾਂ ਨੇ ਸਭ ਇਕੱਠੀ ਕੀਤੀ ਹੋਈ ਹੈ ਜੀ। ਤੇ ਜਿੰਨੇ ਵੀ ਸੇਵਾਦਾਰ ਹੈ, ਜਿਨ੍ਹਾਂ ਨੇ ਇਸ ਹਾਲ ਦੇ ਵਿੱਚ ਪ੍ਰਸ਼ਾਦਾ ਵਰਤਾਉਣਾ ਹੈ, ਉਹ ਸਭ ਬੈਠੇ ਹੈ, ਸੰਗਤ ਦਾ ਇੰਤਜ਼ਾਰ ਕਰਦੇ ਹੈ ਤੇ ਜਦੋਂ ਸੰਗਤ ਆਏਗੀ ਤੇ ਆਪਣੇ ਆਪਣੇ ਪਹਿਰੇ ਪਰ ਖੜੇ ਹੋ ਕੇ ਆਪਣਾ ਪਹਿਰਾ ਕਰਨਗੇ ਜੀ। ਇਹ ਦੂਸਰੇ ਹਾਲ ਦੀ ਵੀ ਤਿਆਰੀ ਹੋ ਰਹੀ ਹੈ। ਇਹ ਸੇਵਾਦਾਰ ਹੈ, ਟਾਟ ਪੱਟੀ ਵਿਛਾ ਰਹੇ हैं ਜੀ। ਆਪ ਜੀ ਨੂੰ ਬਾਹਰ ਦਾ ਦ੍ਰਿਸ਼ ਦਿਖਾਉਂਦੇ ਹੈ। ਇਹ ਜਿਹੜੀ ਸੰਗਤ ਹੈ ਗਾਗਰ ਲਈ ਆ ਰਹੀ ਹੈ। ਉੱਠ ਉਠਕ ਬੈਠਕ ਤੁਹਾਡੀ ਚੱਲੀ ਰਹਿਣੀ ਹੈ। ਹਾਂਜੀ, ਤੇ ਉਹ ਵੀ ਆਏ ਹੋਏ ਆ।